ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਕਾਰਵਾਂ। ਮੈਂ ਅਕਸਰ ਤੁਹਾਨੂੰ ਆਪਣੇ ਸ਼ਹਿਰ ਦੀਆਂ ਮਹਾਨ ਸ਼ਖਸੀਅਤਾਂ ਨਾਲ ਜਾਣੂ ਕਰਾਉਂਦਾ ਰਹਿੰਦਾ ਹਾਂ ਤੇ ਅੱਜ ਸਾਡੇ ਸਟੂਡੀਓ ਵਿੱਚ ਮੇਰੇ ਅਜ਼ੀਜ਼ ਸਰਦਾਰ ਜਸਵਿੰਦਰ ਸਿੰਘ ਬਵੇਜਾ ਜੀ ਸ਼ਾਮਲ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਜੀ ਆਇਆਂ ਨੂੰ।
ਧੰਨਵਾਦ ਭਾਜੀ, ਬਹੁਤ ਮਿਹਰਬਾਨੀ।
ਵੈਸੇ ਤਾਂ ਸਾਡੇ ਜਲੰਧਰ ਵਾਸਤੇ ਬੜੀ ਮਾਣ ਦੀ ਗੱਲ ਹੈ ਕਿ ਸਾਡਾ ਇੱਕ ਸਿੱਖ ਭਰਾ ਬੰਬੇ ਦੀ ਇੰਡਸਟਰੀ ਤੱਕ ਪਹੁੰਚ ਰਿਹਾ ਵਾ। ਵੈਸੇ ਤਾਂ ਚਲੋ ਸਾਡੇ ਪੰਜਾਬੀ ਬਹੁਤ ਇਸ ਇੰਡਸਟਰੀ ਤੱਕ ਜਾ ਚੁੱਕੇ ਨੇ, ਪਰ ਸੰਪੂਰਨ ਸਰਦਾਰ ਸਿੱਖ ਭਰਾ ਜਿਹੜਾ ਜਾਂਦਾ ਨਾ, ਤੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ। ਮੈਂ ਤੁਹਾਨੂੰ ਇਹ ਪੁੱਛਾਂਗਾ ਕਿ ਤੁਹਾਡੀ ਇਸ ਫਿਲਮ ਵਾਸਤੇ ਸਿਲੈਕਸ਼ਨ ਕਿੱਦਾਂ ਹੋਈ?
ਵੀਰ ਜੀ, ਇਹ ਇੱਕ ਵਾਰ ਨਾ 2016-17 ਦੇ ਵਿੱਚ ਬੈਟਲ ਆਫ ਸਾਰਾਗੜ੍ਹੀ ਨਾਮ ਦੀ ਇੱਕ ਫਿਲਮ ਬਣ ਰਹੀ ਸੀ, ਜਿਹੜੀ ਅਨਫੋਰਚੂਨੇਟਲੀ ਆ ਨਹੀਂ ਪਾਈ। ਉਹਦੇ 'ਚ ਰਣਦੀਪ ਹੁੱਡਾ ਸਾਹਿਬ ਦੇ ਨਾਲ ਅਸੀਂ ਲੋਕ ਸੀਗੇ। ਉਸ ਫਿਲਮ 'ਚ ਕਾਫੀ ਸ਼ੂਟ ਵੀ ਹੋਈ ਸੀ।
ਮੈਂ ਤੁਹਾਡੀ ਉਹਦੀ ਪਿਕਚਰ ਦੇਖੀ ਸੀ, ਬਹੁਤ ਸੋਹਣਾ ਦਾੜ੍ਹਾ ਪ੍ਰਕਾਸ਼ ਕੀਤਾ ਸੀ ਹੁੱਡਾ ਸਾਹਿਬ ਦਾ।
ਬਹੁਤ ਸੋਹਣਾ ਪ੍ਰਕਾਸ਼ ਰੱਖਿਆ ਉਹਨਾਂ ਨੇ, ਪੂਰਾ ਕੇਸ ਰੱਖੇ ਉਹਨਾਂ ਨੇ, ਬੜੀ ਡੈਡੀਕੇਸ਼ਨ ਦਿਖਾਈ, ਬਟ ਅਨਫੋਰਚੂਨੇਟਲੀ ਆ ਨਹੀਂ ਪਾਈ। ਤੇ ਉਹਦੇ ਕਰਕੇ ਸਾਡੀ ਪ੍ਰੋਫਾਈਲ ਬੰਬੇ ਹੈ ਹੀ ਸੀ। ਤੇ ਜਦ ਇਹਦੇ ਆਡੀਸ਼ਨਸ ਆਏ ਤੇ ਅਸੀਂ ਆਡੀਸ਼ਨਸ ਦੇ ਲਈ ਗਏ ਅੰਮ੍ਰਿਤਸਰ। ਉਹਨਾਂ ਨੇ ਫਿਰ ਸਾਡਾ ਆਡੀਸ਼ਨ ਲਿਆ ਤੇ ਉਹਨਾਂ ਨੂੰ ਹੋ ਸਕਦਾ ਕਿ ਮੇਰਾ ਜੋ ਫਿਜ਼ੀਕ ਹੈ, ਜੋ ਮੇਰਾ ਚਿਹਰਾ ਹੈ, ਜਾਂ ਸ਼ਾਇਦ ਕੁਝ ਮੇਰੇ ਹਾਵ ਭਾਵ ਪਸੰਦ ਆਏ ਹੋਣਗੇ, ਤੇ ਉਹਨਾਂ ਨੇ ਉਸ ਤੋਂ ਬਾਅਦ ਦੋ ਤਿੰਨ ਵਾਰ ਹੋਰ ਆਡੀਸ਼ਨ ਲਏ ਅਲੱਗ-ਅਲੱਗ ਕਰੈਕਟਰਸ। ਫਿਰ ਮੈਨੂੰ ਇੱਕ ਪ੍ਰਾਇਮਰੀ ਕਰੈਕਟਰ ਦੇ ਲਈ ਉਹਨਾਂ ਨੇ ਮੈਨੂੰ ਸਿਲੈਕਟ ਕੀਤਾ।
ਜੀ, ਤੇ ਜਿਹੜਾ ਤੁਹਾਨੂੰ ਅਦਾਕਾਰੀ ਦਾ ਸ਼ੌਂਕ ਹੈ, ਉਹ ਤੁਹਾਡੇ ਅੰਦਰ ਕਦੋਂ ਜਾਗਿਆ?
ਇਹ ਤਾਂ ਵੀਰ ਜੀ, ਮੈਂ ਤੁਹਾਨੂੰ ਦੱਸਾਂ, ਮੈਨੂੰ ਖੁਦ ਨੂੰ ਨਹੀਂ ਪਤਾ, ਕਿਉਂਕਿ ਡਿਊਰਿੰਗ ਸਕੂਲਿੰਗ, ਡਿਊਰਿੰਗ ਉਸ ਤੋਂ ਬਾਅਦ, ਸਕੂਲ ਤੋਂ ਬਾਅਦ ਸਿੱਧਾ ਬਿਜ਼ਨਸ 'ਚ ਆ ਗਏ, ਕਦੀ ਸਿੱਖਿਆ ਨਹੀਂ, ਕਦੀ ਕੁਝ ਕੀਤਾ ਨਹੀਂ। ਐਵੇਂ ਮੈਂ ਝੂਠ ਨਹੀਂ ਕਹਿਣਾ ਕੁਝ ਵੀ। ਮੇਰਾ ਇੱਕ ਫਰੈਂਡ ਹੈ, ਉਹ ਸ਼ਾਰਟ ਮੂਵੀਜ਼ ਬਣਾਉਂਦਾ ਸੀ। ਤਦ ਉਹਨੇ ਮੈਨੂੰ ਕਿਹਾ ਕਿ ਤੁਸੀਂ ਸ਼ਾਰਟ ਮੂਵੀ ਇੱਕ ਪ੍ਰੋਡਿਊਸ ਕਰੋ ਤੇ ਆਪਾਂ ਇਹਨੂੰ 30-40 ਹਜ਼ਾਰ 'ਚ ਬਣਾ ਕੇ ਤੇ ਇਹਨੂੰ ਪ੍ਰੋਫਿਟ 'ਚ ਆਪਾਂ ਇਹਨੂੰ ਫੈਸਟੀਵਲਸ ਭੇਜ ਕੇ ਇਹਦਾ ਪ੍ਰੋਫਿਟ ਵੀ ਲਵਾਂਗੇ। ਮੈਂ ਕਿਹਾ ਚਲੋ ਠੀਕ ਹੈ। ਉਹ ਬਣਾਈ ਤੇ ਡੇ 1 ਦਾ ਸ਼ੂਟ ਸੀਗਾ, ਇੱਕ ਕਰੈਕਟਰ ਜਿਹੜਾ ਸੀ ਉਹ ਮੌਜੂਦ ਨਹੀਂ ਸੀ। ਮੈਨੂੰ ਉਹਨੇ ਕਿਹਾ ਕਿ ਤੁਸੀਂ ਇਹ ਕਰੈਕਟਰ ਪਲੇ ਕਰ ਦਿਓ। ਹਾਲਾਂਕਿ ਉਹਦੇ 'ਚ ਕੋਈ ਡਾਇਲਾਗ ਨਹੀਂ ਸੀ, ਪਰ ਜਦ ਮੈਂ ਕੀਤਾ ਨਾ, ਤਦ ਉਹਨੇ ਮੈਨੂੰ ਕਿਹਾ, ਕਹਿੰਦਾ, "You can act ਭਾਜੀ, ਤੁਸੀਂ ਐਕਟ ਕਰ ਸਕਦੇ ਹੋ, ਤਾਂ ਤੁਸੀਂ ਇਸ ਬਾਰੇ ਸੋਚੋ।" ਮੈਂ ਕਿਹਾ, ਬਈ ਇਹ ਤੂੰ ਕਿਵੇਂ ਸੋਚ ਸਕਦਾ? ਨਾ ਤਾਂ ਮੇਰੇ ਕੋਲ ਸਮਾਂ ਹੈਗਾ, ਬਿਜ਼ਨਸ ਮੈਨੂੰ ਅਲਾਉ ਨਹੀਂ ਕਰਦਾ, ਤੇ ਮੈਂ ਇਸ ਚੀਜ਼ ਨੂੰ ਸਿੱਖਿਆ ਨਹੀਂ ਇਹਦੇ ਬਾਰੇ। ਤਾਂ ਲੋਕ ਉਮਰ ਲਗਾ ਦਿੰਦੇ ਸਿੱਖਣ ਨੂੰ ਤੇ ਤਾਂ ਵੀ ਪੂਰਾ ਐਕਟਰ ਨਹੀਂ ਬਣ ਪਾਉਂਦੇ, ਤੇ ਮੈਂ ਕਿੱਥੋਂ ਬਣ ਜਾਣਾ? ਪਰ ਉਹ ਕਹਿੰਦਾ ਤੁਸੀਂ ਕਰ ਸਕਦੇ ਹੋ। ਕੁਝ ਦਿਨਾਂ ਬਾਅਦ ਹੀ ਆਡੀਸ਼ਨ ਆ ਗਏ ਇਹਦੇ ਬੈਟਲ ਆਫ ਸਾਰਾਗੜ੍ਹੀ ਦੇ ਸਾਡੇ ਸ਼ਹਿਰ ਦੇ ਅੰਦਰ। ਉਦੋਂ ਪੰਜਾਬ 'ਚ ਉਹਨਾਂ ਨੇ, ਕਿਉਂਕਿ ਹੁਣ ਬਾਲੀਵੁੱਡ ਦਾ ਬੜਾ ਰੁਝਾਨ ਹੋ ਗਿਆ ਕਿ ਉਹ ਸਾਬਤ ਸੂਰਤ ਸਿੱਖ ਲੈ ਰਹੇ ਨੇ।
ਜੀ ਜੀ ਜੀ
ਪਹਿਲਾਂ ਲੈਂਦੇ ਸੀਗੇ ਉਹ ਆਰਟੀਫਿਸ਼ਲ ਸਿੱਖ ਬਣਾ ਲੈਂਦੇ ਸੀਗੇ, ਪਰ ਹੁਣ ਪੰਜਾਬ 'ਚੋਂ ਜੈਨੂਇਨ ਲੋਕ ਲੈਂਦੇ ਨੇ।
ਹਾਂ, ਵੈਸੇ ਜਦੋਂ ਦਾ ਸੋਸ਼ਲ ਮੀਡੀਆ ਆ ਗਿਆ ਨਾ, ਤੇ ਹੁਣ ਪਬਲਿਕ ਜਾਗਰੂਕ ਹੋ ਰਹੀ ਹੈ।
ਜਾਗਰੂਕ ਹੋ ਰਹੀ ਹੈ।
ਹੁਣ ਪਬਲਿਕ ਨੂੰ ਪਤਾ ਲੱਗ ਗਿਆ ਵਾ ਕਿ ਨਕਲੀ ਸਿੱਖ ਤੇ ਅਸਲੀ ਸਿੱਖ ਵਿੱਚ ਕੀ ਫਰਕ ਹੈ। ਔਰ ਇਸੇ ਕਰਕੇ ਸ਼ਾਇਦ ਹੁਣ ਸਿੱਖ ਭਰਾਵਾਂ ਦੀ ਮੰਗ ਜ਼ਿਆਦਾ ਹੋ ਰਹੀ ਹੈ ਬਾਲੀਵੁੱਡ ਦੇ ਵਿੱਚ।
ਤੇ ਉਦੋਂ ਅਸੀਂ ਆਡੀਸ਼ਨ ਦੇਣ ਇਸ ਸ਼ਰਤ ਤੇ ਗਏ ਹਾਂ, ਤਿੰਨੋਂ ਦੋਸਤ ਅਸੀਂ ਮਿਲ ਕੇ, ਕਿ ਅਸੀਂ ਆਡੀਸ਼ਨ ਦੇਣਾ ਨਹੀਂ ਹੈ, ਅਸੀਂ ਸਿਰਫ ਦੇਖ ਕੇ ਆਉਣਾ ਆਡੀਸ਼ਨ ਹੁੰਦਾ ਕਿਵੇਂ। ਉੱਥੇ ਗਏ ਤੇ ਪਤਾ ਨਹੀਂ ਸਬੱਬੀ ਅਸੀਂ ਆਡੀਸ਼ਨ ਦੇ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਇੱਕ ਹੋਰ ਆਡੀਸ਼ਨ ਸਾਡਾ ਅੰਮ੍ਰਿਤਸਰ ਲਿਆ ਤੇ ਸਾਨੂੰ ਸਿੱਧੀਆਂ ਬੰਬੇ ਦੀ ਟਿਕਟਾਂ ਦੇ ਕੇ ਕਹਿੰਦੇ ਤੁਸੀਂ ਆ ਜਾਓ ਜੀ। ਸਾਨੂੰ ਖੁਦ ਨੂੰ ਸਮਝ ਨਹੀਂ ਆਈ ਉਸ ਤੋਂ ਬਾਅਦ ਮੇਰੇ ਉਸਤਾਦ ਜੀ ਜਿਹੜੇ ਰਣਦੀਪ ਹੁੱਡਾ ਸਾਹਿਬ, ਉਹਨਾਂ ਨੇ ਸਾਡੀ ਵਰਕਸ਼ਾਪਸ ਲਗਾਈਆਂ 30 ਦਿਨ।
ਜੀ।
ਉਹ ਵਰਕਸ਼ਾਪ ਦੇ ਵਿੱਚ ਅਸੀਂ ਸਿੱਖਿਆ ਕਿ ਐਕਟਿੰਗ ਕਿਵੇਂ ਕੀਤੀ ਜਾਂਦੀ ਹੈ। ਅਸਲ 'ਚ ਜਦੋਂ ਤੁਸੀਂ ਐਕਟਿੰਗ ਕਰਦੇ ਹੋ ਤੇ ਉਹ ਐਕਟਿੰਗ ਨਹੀਂ ਹੁੰਦੀ, ਜਦੋਂ ਤੁਸੀਂ ਕੈਮਰੇ ਦੇ ਮੂਹਰੇ ਕਾਮਨ ਸੈਂਸ ਕਰਦੇ ਹੋ ਉਹ ਐਕਟਿੰਗ ਹੁੰਦੀ ਹੈ।
ਜੀ
Common sense is not so common, ਇਹ ਸਾਨੂੰ ਉਹਨਾਂ ਨੇ ਸਮਝਾਇਆ।
ਜੀ।
ਉਹਨਾਂ ਨੇ ਜਿਹੜਾ ਸਮਝਾਇਆ ਉਹ 25-30 ਦਿਨ ਦੇ ਜਿਹੜੀਆਂ ਵਰਕਸ਼ਾਪਸ ਲੱਗੀਆਂ, ਬਸ ਮੇਰੀ ਉਹੀ ਸਿੱਖ ਸੀਗੀ ਕਿ ਮੈਂ ਉੱਥੋਂ ਹੀ ਸਿੱਖਿਆ ਜੋ ਸਿੱਖਿਆ ਸੀ।
ਜਦੋਂ ਫਸਟ ਟਾਈਮ ਤੁਸੀਂ ਕੈਮਰੇ ਨੂੰ ਫੇਸ ਕੀਤਾ, ਉਦੋਂ ਤੁਹਾਡੀ ਉਮਰ ਕਿੰਨੀ ਸੀ?
ਜੀ, ਮੇਰੀ ਉਮਰ 2014, 10 ਸਾਲ, ਉਦੋਂ ਮੇਰੀ 34-35 ਸਾਲ ਉਮਰ ਸੀ ਤੇ ਹੁਣ 45 ਕ੍ਰਾਸ ਹੋ ਗਏ।
ਮੈਂ ਕਿ ਜਦੋਂ ਇੱਕ ਬੰਦਾ ਆਪਣੇ ਕੈਰੀਅਰ ਦੇ ਬਿਜ਼ਨਸ ਦੇ ਪੀਕ ਟਾਈਮ ਤੇ ਹੁੰਦਾ, ਉਦੋਂ ਤੁਸੀਂ ਆਪਣੀ ਅਦਾਕਾਰੀ ਦੇ ਸ਼ੌਕ ਨੂੰ ਉਜਾਗਰ ਕੀਤਾ।
ਅਸਲ 'ਚ ਮੈਂ ਤੁਹਾਡੇ ਅੱਗੇ ਫਿਰ ਝੂਠ ਨਾ ਬੋਲਾਂ ਕਿ ਮੈਨੂੰ ਖੁਦ ਨੂੰ ਨਹੀਂ ਪਤਾ ਸੀ ਕਿ ਮੇਰਾ ਸ਼ੌਂਕ ਹੈਗਾ।
ਜੀ।
ਇਹ ਤੇ ਮਜਬੂਰਨ ਉਹਨੇ ਕਿਹਾ ਕਿ ਇਹ ਇੱਕ ਛੋਟਾ ਜਿਹਾ ਕੰਮ ਹੈ, ਤੁਸੀਂ ਕੈਮਰੇ ਮੂਹਰੇ ਕਰ ਦਿਓ, ਔਰ ਮੈਨੂੰ ਕੈਮਰੇ ਮੂਹਰੇ ਜਾ ਕੇ ਮੈਂ ਬਿਲਕੁਲ ਵੀ ਅਸਹਿਜ ਹੋਇਆ ਹੀ ਨਹੀਂ। ਇਹ ਪਰਮਾਤਮਾ ਦੀ ਕਿਰਪਾ ਹੈ, ਕਹਿ ਲਓ ਵੀ ਉਹਦੀ ਵਡਿਆਈ ਹੈ, ਉਹਨੇ ਆਪਣੇ ਆਪ ਹੀ ਇਹ ਸਭ ਕੁਝ ਕੀਤਾ।
ਮੈਂ ਕਿ ਕੈਮਰੇ ਨੂੰ ਪਤਾ ਲੱਗ ਗਿਆ ਕਿ ਇੱਕ ਸੋਹਣਾ ਅਦਾਕਾਰ ਮੇਰੇ ਸਾਹਮਣੇ ਖੜਾ ਹੈ ਤੇ ਮੈਂ ਨਹੀਂ, ਨਹੀਂ, ਇਹ ਕੈਮਰੇ ਦੀ ਨਜ਼ਰ ਹੈ ਜੀ, ਦੇਖੋ ਸਾਡੀ ਤਾਂ ਨਜ਼ਰ ਕੀ ਹੋਣੀ ਇਹਦੇ ਵਿੱਚ।
ਤੁਹਾਡੀ ਨਜ਼ਰ ਹੈ ਜੀ, ਤੁਹਾਡੀ ਨਜ਼ਰ ਹੈ, ਮੈਂ ਨਹੀਂ।
ਅੱਛਾ ਜੀ, ਮੈਨੂੰ ਦੱਸੋ ਤੁਸੀਂ ਕਿ ਲਾਈਫ ਦੇ ਵਿੱਚ ਅੱਗੇ ਕੀ ਪਲਾਨ ਨੇ?
ਦੇਖੋ, ਮੈਨੂੰ ਲੱਗਦਾ ਵੀਰ ਜੀ ਪਲਾਨ ਹੁੰਦਾ ਹੀ ਨਹੀਂ ਹੈ, ਇਹ ਕਰਤਾ ਕਰੇ ਸੋ ਹੋਏ ਵਾਲੀ ਗੱਲ ਹੈ ਕਿ ਉਹ ਜਾਣਦਾ ਵੀ ਉਹਨੇ ਕਿੱਥੇ ਲੈ ਕੇ ਜਾਣਾ ਮੈਨੂੰ ਕਿੱਦਾਂ। ਮੈਂ ਹੁਣ ਕਾਰਾਂ ਦਾ ਬਿਜ਼ਨਸ ਸਟਾਰਟ ਕੀਤਾ, ਆਪਣਾ ਕਾਰਾਂ ਦਾ ਸ਼ੋਰੂਮ ਓਪਨ ਕੀਤਾ, ਔਰ ਯਕੀਨ ਜਾਣੋ ਇੱਕ ਰਾਤ ਪਹਿਲੇ ਤੱਕ ਮੇਰੇ ਖਾਬ ਖਿਆਲ 'ਚ ਨਹੀਂ ਸੀ ਕਿ ਮੈਂ ਆਪਣਾ ਬਿਜ਼ਨਸ ਇਹ ਵਾਲਾ ਓਵਰਨਾਈਟ ਛੱਡ ਕੇ, 100% ਲਈ ਛੱਡ ਕੇ ਮੈਂ ਦੂਸਰੇ ਕੰਮ 'ਚ ਚਲੇ ਜਾਣਾ, ਪਰ ਪਤਾ ਨਹੀਂ ਹੋ ਗਿਆ।
ਜੀ ਜੀ ਜੀ
ਮੈਂ 30-31 ਸਾਲ ਜਿਹੜਾ ਬਿਜ਼ਨਸ ਕੀਤਾ, ਉਸ ਬਿਜ਼ਨਸ ਦੇ ਉੱਪਰ ਮੈਂ ਆਪਣੀ ਮਾਰਕੀਟ ਦੇ ਵਿੱਚ ਪੀਕ ਤੇ ਸੀਗਾ, ਸਭ ਤੋਂ ਮੇਰਾ ਨਾਮ ਸੀਗਾ, ਮਹਾਰਾਜ ਦੀ ਬੜੀ ਕਿਰਪਾ ਸੀਗੀ, ਔਰ ਮੈਂ ਪੀਕ ਦੇ ਉੱਪਰ ਜਾ ਕੇ ਛੋੜਿਆ ਔਰ ਨਵਾਂ ਬਿਜ਼ਨਸ ਸਟਾਰਟ ਕੀਤਾ, ਔਰ ਵਾਹਿਗੁਰੂ ਜੀ ਦੀ ਕਿਰਪਾ ਕਿ ਉਹ ਵੀ ਫਲਰਿਸ਼ ਕਰ ਰਿਹਾ।
ਜੀ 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 ਜੀ।
ਸੋ ਕੋਈ ਪਲਾਨ ਨਹੀਂ ਭਾਜੀ, ਕੋਈ ਪਲਾਨ ਇਨਸਾਨ ਕਰ ਨਹੀਂ ਸਕਦਾ। ਮੈਂ ਕਦੇ ਸੋਚਿਆ ਨਹੀਂ ਸੀ ਇਸ ਫੀਲਡ 'ਚ ਆਵਾਂਗਾ ਤੇ ਆ ਗਿਆ ਹੋਇਆ, ਔਰ ਮਹਾਰਾਜ ਨੇ ਅੱਜ ਬਖਸ਼ਿਆ, ਇੰਨੀ ਵਡਿਆਈ ਤੁਸੀਂ ਦੇ ਰਹੇ ਹੋ ਇੱਥੇ ਬੈਠ ਕੇ, ਇਹ ਮੈਂ ਕਦੇ ਸੋਚਿਆ ਨਹੀਂ ਸੀ। ਸੋ ਕੋਈ ਫਿਊਚਰ ਪਲਾਨਸ ਨਹੀਂ, ਪਤਾ ਨਹੀਂ ਰੱਬ ਕਿੱਥੇ ਲੈ ਕੇ ਜਾਏ, ਜਿਵੇਂ ਲੈ ਕੇ ਜਾਏਗਾ ਸ਼ੁਕਰਾਨਾ ਹੋਏਗਾ।
ਸਿੱਖ ਚਿਹਰਿਆਂ ਦੇ ਵਿੱਚੋਂ ਇਸ ਟਾਈਮ ਜਿਹੜਾ ਨੰਬਰ 1 ਚਿਹਰਾ ਕਿਹਾ ਜਾ ਸਕਦਾ ਹੈ, ਉਹ ਦਲਜੀਤ ਦੁਸਾਂਝ।
ਦਲਜੀਤ ਦੋਸਾਂਝ ਸਾਹਿਬ
ਮੈਂ ਕਿ ਸਾਰੀ ਦੁਨੀਆ ਵਿੱਚ ਉਹਨੇ ਸਰਦਾਰੀ ਦੀ ਬੱਲੇ ਬੱਲੇ ਕਰਾ ਦਿੱਤੀ।
ਕਰਾ ਦਿੱਤੀ ਜੀ, ਕਰਾ ਦਿੱਤੀ ਹੈ।
ਉਹਦੇ ਨਾਲ ਜਿਹੜਾ ਤੁਹਾਡੀ ਸਾਂਝ ਰਹੀ ਹੈ, ਜਿੰਨਾ ਸਫ਼ਰ ਤੁਸੀਂ ਰਲ ਕੇ ਸਾਂਝਾ ਕੀਤਾ ਹੈ, ਉਹਦੀ ਕੋਈ ਜਾਣਕਾਰੀ ਸਾਡੀ ਆਡੀਅੰਸ ਨੂੰ ਦਿਓ।
ਦੇਖੋ, ਮੈਂ ਇਹ ਕਹਾਂਗਾ ਕਿ ਜਿੰਨਾ ਕੁ ਲੋਕ ਦਲਜੀਤ ਦੁਸਾਂਝ ਸਰ ਨੂੰ ਜਾਣਦੇ ਨੇ ਨਾ, ਬੇਸ਼ੱਕ ਉਹ ਮੇਰੇ ਤੋਂ ਉਮਰ 'ਚ ਥੋੜ੍ਹੇ ਘੱਟ ਹੋਣਗੇ, ਪਰ ਮੈਂ ਉਹਨਾਂ ਦਾ ਰੁਤਬਾ ਭਾਈ ਬਹੁਤ ਉੱਪਰ ਮੰਨਦਾ ਹਾਂ, ਉਹਨਾਂ ਦਾ ਸਪਿਰਚੁਅਲ ਲੈਵਲ ਬਹੁਤ ਵੱਡਾ ਮੰਨਦਾ। ਲੋਕ ਉਹਦੇ ਬਾਰੇ ਸ਼ਾਇਦ ਬਹੁਤ ਘੱਟ ਅਵੇਅਰ ਹੈਗੇ ਨੇ, ਬਹੁਤ ਘੱਟ ਜਾਣਦੇ ਨੇ, ਪਰ ਉਹ ਸਾਰਾ ਦਿਨ ਕਹਿ ਲਓ ਵੀ ਡਾਇਲਾਗ ਬੋਲ ਰਹੇ ਨੇ, ਜਦੋਂ ਬੋਲ ਰਹੇ ਨੇ ਡਾਇਲਾਗ ਖਤਮ ਹੋ ਗਿਆ, ਅਗਰ ਉਹ ਰੀਟੇਕ ਵੀ ਲੈਣਾ ਨਾ, ਡਿਊਰਿੰਗ ਰੀਟੇਕ ਦੇ ਵੀ ਉਹ ਚੈਂਟਿੰਗ ਸਟਾਰਟ ਹੋ ਜਾਂਦੀ ਉਹਨਾਂ ਦੀ।
ਪਰਫਾਰਮੈਂਸ ਤਾਂ ਤੁਸੀਂ ਦੋ, ਹੁਣ ਮੈਂ ਉਹਨਾਂ ਦੇ ਬਾਰੇ ਸੂਰਜ ਨੂੰ ਦੀਵਾ ਦਿਖਾਉਣ ਦੇ ਬਰਾਬਰ ਦੀ ਗੱਲ ਹੈ ਕਿ ਮੈਂ ਉਹਨਾਂ ਦੀ ਪਰਫਾਰਮੈਂਸ ਬਾਰੇ ਵਰਡਸ ਕੁਝ ਬੋਲਾਂ।
ਬਿਲਕੁਲ ਜੀ, ਬਿਲਕੁਲ।
ਪਰਫਾਰਮਰ ਤਾਂ ਉਹ ਹੈ ਹੀ ਹੈ, ਸਪਿਰਚੁਅਲ ਲੈਵਲ ਬਹੁਤ ਹੈ ਉਹਨਾਂ ਦਾ।
ਜੀ ਜੀ ਔਰ ਇੱਕ ਬਾਲੀਵੁੱਡ ਦੇ ਨਾ ਨਾਮੀ ਕਲਾਕਾਰ ਤੁਹਾਡੇ ਨਾਲ ਇਹ 'ਚ ਸਕਰੀਨ ਸਾਂਝੀ ਕਰ ਰਹੇ ਨੇ, ਅਰਜੁਨ ਰਾਮਪਾਲ ਜੀ, ਮੇਰੇ ਫੇਵਰੇਟ ਨੇ ਵੈਸੇ।
ਅੱਛਾ।
ਹਾਂ, ਮੈਂ ਮਤਲਬ ਕਿ ਬਹੁਤ ਅੱਛਾ ਬੰਦਾ, ਐਕਟਿੰਗ ਦੀ ਮਤਲਬ ਕਿ ਜਾਣਕਾਰੀ ਅੱਛੀ ਉਹਨਾਂ ਨੂੰ, ਉਹਦੇ ਬਾਰੇ ਕੁਝ ਸਾਂਝ ਪਾਓ।
ਯਾਰ ਵੀਰ ਜੀ, ਉਹ ਵੀ ਬੜੇ ਕਮਾਲ ਦੇ ਇਨਸਾਨ ਨੇ। ਮਤਲਬ ਅਸੀਂ ਤਾਂ ਪਹਿਲੇ ਸਿਰਫ ਪਰਦੇ ਤੇ ਉਹਨਾਂ ਨੂੰ ਦੇਖਿਆ ਤੇ ਉਹਨਾਂ ਦੇ ਬਾਰੇ ਜਾਣਦੇ ਕੁਝ ਨਹੀਂ, ਪਰ at the age of 50 plus ਉਹਨਾਂ ਦੀ ਫਿਜ਼ੀਕ, ਮਾਈ ਗੋਡ, ਕਿਆ ਡੈਡੀਕੇਸ਼ਨ ਹੈ ਉਹਨਾਂ ਦੀ। ਉਹ ਅੱਜ ਵੀ ਇੰਨਾ ਕੁ ਦੌੜ ਲੈਂਦੇ ਨੇ ਕਿ ਜਿਹੜੇ ਐਥਲੀਟ ਨਾ ਦੌੜ ਪਾਉਂਦੇ ਹੋਣ, ਇੰਨੀ ਕੁ ਐਕਸਰਸਾਈਜ਼ ਕਰਦੇ ਕਿ ਆਮ ਬੰਦਾ ਸੋਚ ਨਾ ਪਾਉਂਦਾ ਹੋਵੇ। ਮੇਰੇ ਕੁਝ ਇੱਕ ਫੋਟੋਜ਼ ਹੈਗੀਆਂ ਤੇ ਉਹਨਾਂ ਦੇ ਮੇਰੇ ਨਾਲ ਵਿਕਟਰੀ ਸਾਈਨ ਇੱਦਾਂ ਕਰਕੇ ਕੀਤਾ, ਉਹ ਉਹਨਾਂ ਦੀ ਇੱਥੇ ਮਤਲਬ ਪੂਰੀਆਂ ਵੇਨਸ ਇੰਜ ਕਲੀਅਰ ਨੇ, ਮਤਲਬ ਚਰਬੀ ਹੈ ਹੀ ਨਹੀਂ ਸਰੀਰ ਦੇ ਉੱਪਰ। ਔਰ ਐਕਟਿੰਗ ਉਹ ਇੰਨੀ ਸਹਿਜਤਾ ਦੇ ਨਾਲ ਕਰ ਜਾਂਦੇ ਜਿੱਦਾਂ ਉਹ ਹੈ ਹੀ ਇਸ ਕਰੈਕਟਰ ਦੇ ਲਈ ਬਣੇ ਹੋਏ ਨੇ।
Panjab 95 ਦੇ ਵਿੱਚ ਤੁਹਾਡਾ ਕੀ ਰੋਲ ਹੈ ਤੇ ਕਿੰਨਾ ਕੁ ਰੋਲ ਹੈ?
ਦੇਖੋ ਜੀ, ਕਰੈਕਟਰ ਇਸ ਫਿਲਮ ਦੇ ਅੰਦਰ ਨਾ ਹੈ ਬਹੁਤ ਜ਼ਿਆਦਾ ਕਿਉਂਕਿ ਸਟੋਰੀ ਦੀ ਡਿਮਾਂਡ ਹੀ ਇੰਨੀ ਕਿ ਬਹੁਤ ਜ਼ਿਆਦਾ ਕਰੈਕਟਰ ਨੇ, ਬਟ ਮੇਰਾ ਕਰੈਕਟਰ ਖਾਸ ਇਸ ਕਰਕੇ ਹੋ ਜਾਂਦਾ ਕਿ ਮੈਂ ਜਿੰਨੇ ਵਾਰ ਵੀ ਅਪੀਅਰ ਹੋਣਾ, ਮੈਂ ਦਿਲਜੀਤ ਸਰ ਦੇ ਨਾਲ ਹੀ ਅਪੀਅਰ ਹੋਣਾ, ਇਸ ਕਰਕੇ ਮੇਰਾ ਉੱਦਾਂ ਮੇਰੀ ਅਪੀਅਰੈਂਸ 30 ਪਲੱਸ ਟਾਈਮ ਹੈਗੀ, 33 34 ਵਾਰ ਮੈਂ ਅਪੀਅਰ ਹੋਣਾ ਔਰ 13 14 ਮੇਰੇ ਡਾਇਲੌਗਸ ਹੈਗੇ ਇਹਦੇ ਅੰਦਰ, ਔਰ ਇਹ ਬਹੁਤ ਵੱਡੀ ਗੱਲ ਹੈ ਕਿਸੇ ਵੀ ਬੰਦੇ ਦੇ ਲਈ।
ਜੀ, ਜੀ। ਦੇਖੋ, ਇਹ ਪੰਜਾਬ ਦੀ ਫਿਲਮ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ, ਮਗੇ ਉਹਨਾਂ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ ਉਸ ਸਮੇਂ ਨੂੰ, ਉਸ ਇਤਿਹਾਸ ਨੂੰ ਬਚਾਉਣ ਕਰ, ਔਰ 42 ਸਾਲ ਦੀ ਉਮਰ ਵਿੱਚ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ।
ਪੰਜਾਬ, ਇਹ ਪੰਜਾਬੀਅਤ ਦੀ ਫਿਲਮ ਹੈ। ਬੇਸ਼ੱਕ।
ਵੈਸੇ ਤਾਂ ਗੁੰਮਨਾਮ ਹੀ ਹੋ ਗਿਆ, ਅੱਜ ਤੱਕ ਨਹੀਂ ਪਤਾ ਲੱਗਿਆ। ਸੋ ਇਹ ਬਹੁਤ ਮਗੇ ਦੁੱਖ ਭਰੀ ਗੱਲ ਹੈ ਸਾਡੇ ਪੰਜਾਬ ਵਾਸਤੇ।
ਹੂੰ
ਔਰ ਉਸ ਤੋਂ ਜਿਹੜੀ ਵੱਡੀ ਦੁੱਖ ਭਰੀ ਗੱਲ ਮੈਨੂੰ ਲੱਗਦੀ ਹੈ ਕਿ ਬਾਲੀਵੁੱਡ ਸਿਨੇਮਾ ਸਾਡੀਆਂ ਇਹੋ ਜਿਹੀਆਂ ਰੀਅਲ ਸਟੋਰੀਆਂ ਚੱਕ ਰਿਹਾ ਵਾ, ਜਦ ਕਿ ਇਸ ਟਾਈਮ ਪੰਜਾਬੀ ਫਿਲਮਾਂ ਵੀ ਬਹੁਤ ਉੱਚੇ ਸਤਰ ਉੱਪਰ ਜਾ ਰਹੀਆਂ ਨੇ।
ਹੂੰ ਹੂੰ ਜਾ ਰਹੀਆਂ ਨੇ, ਜਾ ਰਹੀਆਂ ਨੇ।
ਕੀ ਸਾਨੂੰ ਨਹੀਂ ਚਾਹੀਦਾ ਕਿ ਸਾਡੇ ਜਿਹੜੇ ਪੰਜਾਬੀ ਨਿਰਮਾਤਾ ਨੇ ਉਹ ਇਹੋ ਜਿਹੇ ਵਿਸ਼ੇ ਉੱਪਰ ਫਿਲਮ ਬਣਾਉਣ?
ਹਾਂਜੀ, ਮੈਨੂੰ ਲੱਗਦਾ ਇਹ ਚੀਜ਼ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਪੰਜਾਬ ਦੇ ਵਿੱਚ ਵਿਸ਼ੇ ਇਸ ਤਰੀਕੇ ਦੇ ਇੰਨੇ ਕੁ ਨੇ ਨਾ ਕਿ ਤੁਹਾਡੀਆਂ ਫਿਲਮਾਂ, ਤੁਹਾਡਾ ਪੈਸਾ ਮੁੱਕ ਜੂ, ਵਿਸ਼ੇ ਨਹੀਂ ਮੁੱਕਣੇ।
ਜੀ।
ਇੰਨੀਆਂ ਕੁ ਕੁਰਬਾਨੀਆਂ ਦੇ ਨਾਲ ਪੰਜਾਬ ਦਾ ਇਤਿਹਾਸ ਜਿਹੜਾ ਉਹ ਭਰਿਆ ਪਿਆ। ਸੋ ਇਸ ਪਾਸੇ ਤੁਰ ਪਏ ਨੇ ਹੁਣ। ਅਗਰ ਇਹ ਬਾਲੀਵੁੱਡ ਨੇ ਇਹ ਫਿਲਮ ਨਾ ਬਣਾਈ ਹੁੰਦੀ ਤੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਹੁਣ ਜਾਂ ਤਾਂ ਪੰਜਾਬੀ 'ਚ ਬਣ ਚੁੱਕੀ ਹੁੰਦੀ ਜਾਂ ਆਗਾਮੀ ਦਿਨਾਂ 'ਚ ਬਣਦੀ ਹੁੰਦੀ, ਮੈਨੂੰ ਇੱਦਾਂ ਲੱਗਦਾ ਹੈ।
ਵੈਸੇ ਮੈਂ Panjab 95 ਬਾਰੇ ਜਦੋਂ ਅਨਾਉਂਸ ਹੋਈ ਸੀ ਨਾ, ਉਦੋਂ ਮੈਂ ਇਹਦਾ ਨਾਮ ਕੁਝ ਹੋਰ ਪੜ੍ਹਿਆ ਸੀਗਾ, ਘੱਲੂਘਾਰਾ ਸੀਗਾ, ਪਰ ਸੈਂਸਰ ਨੇ ਜੋ ਇੰਨੀਆਂ ਪਾਬੰਦੀਆਂ ਦੇ ਉੱਪਰ ਲਗਾ ਦਿੱਤੀਆਂ, ਉਹਦੇ ਵਿੱਚ ਜੋ ਸੈਂਸਰ ਨੇ ਮੰਗ ਕੀਤੀ ਸੀ ਉਹ ਹੁਣ ਸੀਨ ਕੱਟ ਕੇ ਫਿਲਮ ਰਿਲੀਜ਼ ਹੋ ਰਹੀ ਹੈ ਕਿ ਪੂਰੀ ਫਿਲਮ ਰਿਲੀਜ਼ ਹੋ ਰਹੀ ਹੈ?
ਜੀ ਜੀ। ਇਹਦਾ ਨਾਮ ਪਹਿਲੇ ਘੱਲੂਘਾਰਾ ਸੀਗਾ। ਹੂੰ ਹੂੰ ਇੰਡੀਆ ਬਾਰੇ ਹਾਲੇ ਕੁਝ ਨਹੀਂ ਪਤਾ, ਇੰਡੀਆ 'ਚ ਕਿੰਨੇ ਕੱਟਸ ਲੱਗ ਕੇ ਰਿਲੀਜ਼ ਹੋਏਗੀ, ਹੋਏਗੀ ਜਾਂ ਨਹੀਂ ਹੋਏਗੀ, ਇਹ ਨੈਟਫਲਿਕਸ ਤੇ ਆਏਗੀ ਜਾਂ ਕਿਸੇ ਹੋਰ ਪੋਰਟਲ ਤੇ ਆਏਗੀ, OTT ਤੇ ਆਏਗੀ, ਇਹਦੇ ਬਾਰੇ ਹਾਲੇ ਕੋਈ ਜਾਣਕਾਰੀ, ਹਾਂ, ਕੋਈ ਕਨਫਰਮ ਜਾਣਕਾਰੀ ਇਹਦੇ ਬਾਰੇ ਨਹੀਂ ਹੈ ਇੰਡੀਆ ਦੇ ਬਾਰੇ।
ਹਾਂ, ਫਿਲਹਾਲ ਤਾਂ ਇਹੀ ਅਨਾਉਂਸ ਹੋ ਰਿਹਾ ਕਿ ਸ਼ਾਇਦ ਇੰਡੀਆ ਵਿੱਚ ਨਹੀਂ ਹੋ ਰਹੀ। ਲਾਈਫ ਦੇ ਵਿੱਚ ਅੱਗੇ ਵਧਣ ਦੇ ਹੋਰ ਕੀ ਚਾਅ ਨੇ, ਕੀ ਸ਼ੌਂਕ ਨੇ, ਕੀ ਇੱਛਾਵਾਂ ਨੇ?
ਕੋਈ ਇੱਛਾ ਨਹੀਂ ਹੈ। ਬੜਾ ਸ਼ੁਕਰ ਹੈ ਜਿੱਥੇ ਪਰਮਾਤਮਾ ਨੇ ਰੱਖਿਆ, ਜਿੱਥੇ ਰੱਖੇਗਾ ਭਾਈ ਉਹਦੀਆਂ ਉਹ ਜਾਣੇ, ਸਾਡੀਆਂ ਕੋਈ ਪਲੈਨਿੰਗਸ ਨਹੀਂ ਹੈ। ਸੋਚਿਆ ਵੀ ਨਹੀਂ ਸੀ ਵੀਰ ਜੀ ਕਿ ਮਤਲਬ ਬੈਟਲ ਆਫ ਸਾਰਾਗੜ੍ਹੀ ਡਾਇਰੈਕਟ ਮੇਰੀ ਐਂਟਰੀ ਸਟਾਰਟ ਕਿੱਥੋਂ ਹੋਈ ਹੈ? ਸਿੱਧੀ ਰਣਦੀਪ ਹੁੱਡਾ ਸਾਹਿਬ ਦੇ ਨਾਲ। ਔਰ ਉਹ ਕਿਆ ਕਮਾਲ, ਕਿਆ ਵਾਹਿਦ ਇਨਸਾਨ ਨੇ ਭਾਈ ਉਹ। ਉਹਨਾਂ ਨੇ ਯਕੀਨ ਜਾਣੋ ਕਿ ਸ਼ੂਟ ਦੇ ਦੌਰਾਨ ਬੈਠੇ ਹੋਏ ਆ ਤੇ ਸਾਡੇ ਜੂਠੇ ਕੱਪਸ, ਭਾਂਡੇ ਤੱਕ ਉਹਨਾਂ ਨੇ ਚੁੱਕੇ ਸਾਡੇ। ਇੰਨੇ ਡਾਊਨ ਟੂ ਅਰਥ ਇਨਸਾਨ ਨੇ ਉਹ। ਡਾਇਰੈਕਟ ਉਹਨਾਂ ਨਾਲ ਮਿਲਣੀ ਹੋਈ। ਗ੍ਰੇਟ ਰਾਜਕੁਮਾਰ ਸੰਤੋਸ਼ੀ ਸਰ, ਜਿਹੜੇ ਘਾਇਲ, ਘਾਤਕ, ਦਾਮਿਨੀ ਵਰਗੀਆਂ ਫਿਲਮਾਂ ਦੇ ਨਿਰਮਾਤਾ ਨੇ, ਉਹਨਾਂ ਦੀ ਡਾਇਰੈਕਸ਼ਨ ਦੇ ਵਿੱਚ ਮੈਂ ਸਿੱਧਾ ਸਟਾਰਟ ਕੀਤਾ ਆਪਣਾ ਕਰੀਅਰ। ਜੀ। ਦੇਖੋ, ਇਹ ਕਦੀ ਸੋਚ ਨਹੀਂ ਸਕਦੇ ਸੀ। ਲੋਕਾਂ ਨੂੰ ਇੱਥੇ ਤੱਕ ਪਹੁੰਚਦਿਆਂ ਪਹੁੰਚਦਿਆਂ ਕਈ ਕਈ ਦਹਾਕੇ ਲੱਗ ਜਾਂਦੇ ਨੇ, ਤੇ ਆਪਾਂ ਸਟਾਰਟ ਹੀ ਉਹਨੂੰ ਉੱਥੋਂ ਦਿੱਤਾ। ਪਰਮਾਤਮਾ ਦਾ ਸ਼ੁਕਰ ਕਰੀ ਜਾਈਏ, ਅੱਗੋਂ ਪਤਾ ਨਹੀਂ ਜਿੱਥੇ ਲੈ ਜਾਏ ਪਰਮਾਤਮਾ।
ਫੈਮਿਲੀ ਦਾ ਕੀ ਸਪੋਰਟ ਰਿਹਾ?
ਫੈਮਿਲੀ ਦਾ ਜੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਹੈ ਜੀ।
ਗੁਰੂ ਨਾਨਕ ਪਾਤਸ਼ਾਹ ਦੇ ਆਸ਼ੀਰਵਾਦ ਬਣਾਈ ਰੱਖੇ ਸਾਰੇ ਪਰਿਵਾਰ ਦੇ ਉੱਪਰ। ਜਾਂਦੇ ਜਾਂਦੇ ਇੱਕ ਆਖਰੀ ਸਵਾਲ ਮੇਰਾ ਕਿ ਜਿਨ੍ਹਾਂ ਨੂੰ ਕਲਾਕਾਰੀ ਦਾ ਸ਼ੌਂਕ ਹੈ, ਜਿਹੜੇ ਅੰਦਰ ਭਾਵਨਾਵਾਂ ਤਾਂ ਜਾਗਦੇ ਨੇ ਕਿ ਮੈਂ ਕੁਝ ਕਰਾਂ, ਮੈਂ ਕੁਝ ਕਰਾਂ, ਪਰ ਉਹ ਰਸਤਾ ਨਹੀਂ ਪਤਾ ਹੁੰਦਾ, ਉਹਨਾਂ ਨੂੰ ਤੁਸੀਂ ਕੋਈ ਸੇਧ ਦੇਣਾ ਚਾਹੁੰਦੇ ਹੋ?
ਭਾਜੀ, ਮੇਰੀ ਇੰਨੀ ਔਕਾਤ ਨਹੀਂ ਕਿ ਮੈਂ ਕਿਸੇ ਨੂੰ ਸੇਧ ਦੇਵਾਂ। ਮੈਂ ਖੁਦ ਨਹੀਂ ਕਲਾਕਾਰ, ਮੈਂ ਆਪਣੇ ਆਪ ਨੂੰ ਗਿਣਦਾ ਭਾਜੀ।
ਠੀਕ ਹੈ ਜੀ, ਅਸੀਂ ਕਾਮਨਾ ਕਰਦੇ ਹਾਂ ਕਿ ਮਾਲਕ ਤੁਹਾਡੀ ਹਰ ਇੱਛਾ ਨੂੰ ਪੂਰੀ ਕਰੇ, ਤੁਸੀਂ ਹੋਰ ਤਰੱਕੀਆਂ ਵਾਲੇ ਪਾਸੇ ਜਾਓ, ਹੱਸਦੇ ਵਸਦੇ ਰਹੋ ਤੇ ਖੁਸ਼ ਰਹੋ।
ਧੰਨਵਾਦ। ਜਦ ਤੱਕ ਤੁਹਾਡੇ ਵਰਗੇ ਭਰਾਵਾਂ ਦਾ ਮੇਰੇ ਨਾਲ ਆਸ਼ੀਰਵਾਦ ਹੈਗਾ ਤੇ ਤਦ ਤੱਕ ਤਾਂ ਮੈਂ ਬਿਲਕੁਲ ਤਰੱਕੀਆਂ ਕਰਦਾ।
ਇਹ ਸਰਦਾਰ ਜਸਵਿੰਦਰ ਸਿੰਘ ਬਵੇਜਾ ਜੀ, ਜੋ ਬਹੁਤ ਸ਼ਾਈ ਨੇਚਰ ਦੇ ਨੇ ਔਰ ਬਾਲੀਵੁੱਡ ਇੰਡਸਟਰੀ ਤੱਕ ਇਹਨਾਂ ਨੇ ਆਪਣੀ ਧਾਕ ਜਮਾ ਲਈ ਹੈ। ਅਸੀਂ ਇਹਨਾਂ ਦੀਆਂ ਤਰੱਕੀ ਵਾਸਤੇ, ਇਹਨਾਂ ਦੀ ਮਾਨ ਸਨਮਾਨ ਵਾਸਤੇ ਸ਼ੁਭਕਾਮਨਾਵਾਂ ਕਰਦੇ ਹਾਂ, ਆਪਣੀਆਂ ਸ਼ੁਭ ਇੱਛਾਵਾਂ ਦਿੰਦੇ ਹਾਂ। ਹੱਸਦੇ ਵਸਦੇ ਰਹੋ, ਖੁਸ਼ ਰਹੋ।
ਸ਼ੁਕਰੀਆ, ਮਿਹਰਬਾਨੀ।